ਕਲਯੁੱਗ ਦੁਪਹਿਰੇ ਨੱਚ ਰਿਹਾ, ਬੰਦਾ ਬੰਦੇ ਤੋਂ ਮੱਚ ਰਿਹਾ। ਨੇਤਾ ਜੀ ਛੱਡਣ ਕੁਰਸੀ ਨਾ, ਭਾਵੇਂ ਔਖਾ ਖਾਣਾ ਪਚ ਰਿਹਾ। ਜਿਹੜਾ ਰੱਜ ਕੇ ਕਰੂਗਾ ਲੁੱਚ ਪੁਣੇ, ਉਹੀ ਆਉਣੇ ਵਾਲਾ ਸੰਤ ਹੋਊ। ਐਦਾਂ ਦੁਨੀਆ ਦਾ ਅੰਤ ਹੋਊ, ਐਦਾਂ ਦੁਨੀਆ ਦਾ ਅੰਤ ਹੋਊ। ਮਾਝੇ ਦਾ, ਮਾਲਵੇ ਦਾ, ਦੁਆਬੇ ਦਾ ਅੰਤ ਕਰਨ ਦੇ ਲਈ ਲੁਧਿਆਣੇ ਦੇ ਬੁੱਢੇ ਦਰਿਆ ਚੋਂ ਸਤਲੁਜ ਦੇ ਵਿੱਚ ਮੌਤ ਭੇਜੀ ਜਾ ਰਹੀ ਹੈ, ਔਰ ਜਿਹੜੀ ਬਿਆਸ ਤੇ ਸਤਲੁਜ ਨੇ ਜਾ ਕੇ ਹਰੀਕਿਆਂ ਇਕੱਠਿਆਂ ਹੋਣਾ ਤੇ ਮੌਤ ਪੰਜਾਬ ਦੇ ਲੋਕਾਂ ਨੂੰ ਮਿਲਣੀ ਆ। ਮਾਝੇ ਮਾਲਵੇ ਦੇ ਲੋਕੋ, ਜਾਗੋ, ਆਹ ਸਰਕਾਰਾਂ ਮੌਤ ਸਾਨੂੰ ਭੇਜ ਰਹੀਆਂ ਵਾ। ਸਾਡੇ ਆਉਣ ਵਾਲੇ ਬੱਚਿਆਂ ਦੇ ਲਈ ਔਰ ਸਾਡੀਆਂ ਪੀੜ੍ਹੀਆਂ ਦੇ ਲਈ ਕੀ ਬੀਜ ਰਹੇ ਜੇ? ਕੰਡੇ। ਇਹ ਬਹੁਤ ਚਿੰਤਾ ਦਾ ਵਿਸ਼ਾ ਵਾ। ਔਰ ਰਾਜਸਥਾਨ ਨੂੰ ਕੀ ਭੇਜ ਰਹੇ? ਮੌਤ। ਇਹੀ ਸਬਜ਼ੀਆਂ ਨੂੰ ਲੱਗਣਾ ਜਾ ਕੇ, ਜਿਹੜੀ ਮੱਛੀ ਬੜੇ ਸਵਾਦ ਨਾਲ ਖਾਂਦੇ ਜੇ ਨਾ, ਉਹਦੇ ਵਿੱਚ ਵੀ ਇਹ ਮੌਤ ਨੇ ਘੁਲਣਾ ਜਾ ਕੇ, ਤੇ ਮੱਛੀਆਂ ਤੱਕ ਨੂੰ ਕੈਂਸਰ ਹੋ ਗਈ ਆ, ਨਿੱਕੇ ਨਿੱਕੇ ਬੱਚਿਆਂ ਨੂੰ ਕਾਲਾ ਪੀਲੀਆ ਆ ਗਿਆ, ਕਿੱਦਾਂ ਕਿੱਦਾਂ ਦੀਆਂ ਭਿਆਨਕ ਬਿਮਾਰੀਆਂ ਨੂੰ ਅਸੀਂ ਜਨਮ ਦੇ ਦਿੱਤਾ। ਸੋ ਰੱਬ ਦਾ ਵਾਸਤਾ, ਆਪਣੇ ਪਿਤਾ ਨੂੰ, ਆਪਣੇ ਪਿਤਾ ਨੂੰ ਬਚਾਉਣ ਲਈ ਤੇ ਹਾ ਦਾ ਨਾਅਰਾ ਮਾਰੋ। ਆਹ ਸਾਡਾ ਪਿਓ ਪਾਣੀ ਆ। ਆਹ ਵੇਖੋ, ਇੱਕ ਬੰਨੇ ਸਵਰਗ ਤੇ ਇੱਕ ਬੰਨੇ ਨਰਕ। ਆਹ ਕਾਲਾ ਪਾਣੀ, ਔਰ ਅੰਮ੍ਰਿਤ ਵਰਗਾ ਪਾਣੀ, ਸਵਰਗ ਤੇ ਨਰਕ। ਆਹ ਕਾਲਾ ਪਾਣੀ ਵਿੱਚ ਅੰਮ੍ਰਿਤ ਵਰਗੇ ਪਾਣੀ ਦੇ ਘੋਲ ਕੇ ਅਸੀਂ ਮੌਤ ਜਿਹੜੀ ਆ ਭੇਜ ਰਹੇ ਹਾਂ। ਲੁਧਿਆਣੇ ਦੇ ਚੰਦ ਉਹ ਲੋਕ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੌਤ ਦੇ ਰਹੇ ਆ। ਸੋ ਰੱਬ ਦਾ ਵਾਸਤਾ, ਸਰਕਾਰ ਪਤਾ ਨਹੀਂ ਕਿਹੜੀ ਮੋਹ ਮਾਇਆ ਦੀ ਅੱਖਾਂ ਤੇ ਪੱਟੀ ਬੰਨ੍ਹ ਕੇ ਖਲੋਤੀ, ਕਦੋਂ ਖੁੱਲ੍ਹਣੀ ਆ। ਇਹ ਰੱਬ ਦੇ ਘਰ ਦੇ ਵਿੱਚ ਦੇਰ ਆ, ਅੰਧੇਰ ਨਹੀਂ। ਜਿਸ ਦਿਨ ਤੁਹਾਡੇ ਘਰਾਂ ਨੂੰ ਅੱਗ ਲੱਗੂਗੀ, ਫੇਰ ਤੁਹਾਨੂੰ ਪਤਾ ਲੱਗੂਗਾ ਵੀ ਜਦੋਂ ਤੁਹਾਡੇ ਹੱਥਾਂ 'ਚ ਕਲਮਾਂ ਸੀ, ਤੁਸੀਂ ਇਨਸਾਫ ਕੀਤਾ ਕਿ ਧੱਕਾ ਕੀਤਾ। ਅੱਜ ਤੁਸੀਂ ਪੰਜਾਬ ਦੇ ਲੋਕਾਂ ਨੂੰ ਕੁੱਟਦੇ ਜੇ, ਦਬਾਉਂਦੇ ਜੇ, ਜਿੱਦਣ ਸਮਾਂ ਆ ਗਿਆ, ਉਸ ਦਿਨ ਤੁਹਾਡੇ ਤੇ ਵੀ ਇਹ ਕੁਝ ਹੋਣਾ ਵਾ, ਤੁਹਾਡੇ ਪਰਿਵਾਰਾਂ ਤੇ ਜਦੋਂ ਬੀਤੂਗੀ ਆਣ ਕੇ, ਫੇਰ ਤੁਸੀਂ ਦੱਸਿਓ। ਇਹ ਗੱਲ ਜਿਹੜੀ ਆ, ਸਮਾਂ ਸਮਾਂ ਆਉਣ ਤੇ ਪਤਾ ਲੱਗ ਜਾਂਦਾ, ਕਿਉਂਕਿ ਕਹਿੰਦੇ ਜਿਸ ਤਨ ਲਾਗੇ ਉਹੀ ਜਾਣੇ, ਕੌਣ ਜਾਣੇ ਪੀਰ ਪਰਾਈ। ਤੁਹਾਡੇ ਤੇ ਲੱਗੀ ਨਹੀਂ ਆ ਨਾ, ਜਿੱਦਣ ਤੁਹਾਡੇ ਤੇ ਲੱਗੂਗੀ, ਉਦਣ ਤੁਹਾਨੂੰ ਪਤਾ ਲੱਗ ਜੂ। ਆਹ ਮੌਤ ਸਾਨੂੰ ਦੇ ਰਹੇ ਜੇ ਤੁਸੀਂ, ਆਹ ਮੌਤ। ਇਹ ਬਾਹਰਲੇ ਦੇਸ਼ਾਂ 'ਚ ਕਿਤੇ ਚੱਲ ਜਾਓ, ਜਾ ਕੇ ਉੱਥੇ ਵੇਖਿਓ, ਉਹ ਦੱਸਣਗੇ ਤੁਹਾਨੂੰ ਵੀ ਪਾਣੀ ਦੀ ਕਦਰ ਕਿੱਦਾਂ ਕਰੀਦੀ ਆ। ਤੁਹਾਡੇ ਕੋਲੋਂ ਜਿੰਨੀ ਮਰਜ਼ੀ ਬਕਵਾਸ ਸੁਣ ਲਓ, ਜਿੰਨਾ ਮਰਜ਼ੀ ਝੂਠ ਸੁਣ ਲਓ, ਜਿੰਨੇ ਮਰਜ਼ੀ ਵੱਡੇ ਵੱਡੇ ਵਾਅਦੇ ਸੁਣ ਲਓ, ਪਰ ਤੁਸੀਂ ਆਪਣੇ ਪੰਜਾਬ ਦਾ ਪਾਣੀ ਨਹੀਂ ਨਾ ਬਚਾ ਸਕੇ ਤੇ ਲੱਖ ਲਾਹਨਤ ਤੁਹਾਡੇ ਤੇ ਆਉਣ ਵਾਲੀਆਂ ਪੀੜ੍ਹੀਆਂ ਨੇ ਵੀ ਪਾਉਣੀ ਜੇ।